ਹੋਆ ਤਨ ਨਾਸ ਨਾਵੈ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਗਏ ਸਗੀਤ ਪੁਕਾਰੀ ਧਾ, ਉਡਿਆ ਹੰਸ ਦਸਾਏ ਰਾਹ। ਆਇਆ ਗਿਆ ਮੋਇਆ ਨਾਉ, ਪਿਛੈ ਪਤਲ ਸਦਿਓ ਕਾਵ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਮਹੱਲਾ ਪਹਿਲਾ। ਦਸ ਬਾਲ ਤਣ ਬੀਸ ਰਵਣ, ਤੀਸਾਂ ਕ ਸੁੰਦਰ ਕਹਾਵੇਂ। ਚਾਲੀਸ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕੇ ਬੁਢੇਪਾ ਆਵੈ। ਸੱਤਰ ਕਾ ਮਤ ਹੀਣਾ, ਅਸੀਆਂ ਕਾ ਵਪਾਰ ਨ ਪਾਵੈ। ਨਵੇਂ ਕਾ ਸੇ ਜਾਸਣੀ ਮੂਲ ਨ ਜਾਣੇ ਆਪ। ਬਾਲੇ ਟੰਡੋਲਮ ਟੁੰਡਮ ਡਿਠ ਮੈਂ ਨਾਨਕ ਜਗ ਤੂੰ ਏਕਾ ਤਬਲਹਾਰ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ ਆਪ, ਸ੍ਰਿਸ਼ਟਿ ਉਪਾਤੀ ਰੰਗ ਪਰੰਗ ਉਪਾਜਨਾ ਬਹੁ ਬਹੁ ਬੇਦ ਭਾਤੀ। ਤੂੰ ਜਾਣੇ ਜਿਨ ਉਪਾਈਏ ਸਭ ਖੇਲ ਤੁਮਾਤੀ। ਇਕ ਆਵੇ ਇਕ ਜਾਏ ਉਠ ਬਿਨਾਵੇਂ ਮਰ ਜਾਤੀ। ਗੁਰਮੁਖ ਰੰਗ ਚਲੂਲਿਆ ਰੰਗ ਹਰ ਰੰਗ ਰਾਤੀ। ਸੋ ਸੇਵੋ ਸਤ ਨਿਰੰਜਨ ਹਰ ਪੁਰਖ ਬਿਦਾਤੀ। ਤੂੰ ਆਪੇ ਆਪ ਸੁਜਾਣੈ ਵਡ ਪੁਰਖ ਵਡਾਤੀ। ਜੋ ਮਨ ਚਿਤ ਤੁਧ ਧਿਆਇਂਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਸਲੋਕ ਮਹੱਲਾ ਪਹਿਲਾ। ਜੀਉ ਪਾਏ ਤਨ ਸਾਜਿਆ ਰਖਿਆ ਬਣਤ ਬਣਾਏ। ਅੱਖੀ ਦੇਖੇ ਜਿਹਵਾ ਬੋਲੇ ਕੰਨੀ ਸੁਰਤ ਸਮਾਏ। ਪੈਰੀ ਚੱਲੇ ਹੱਥੀ ਕਰਨਾ ਦਿੱਤਾ ਪੈਨੇ ਕਾਏ। ਜਿਨ ਰ ਰਚਿਆ ਤਿਸੇ ਨ ਜਾਣੇ ਅੰਧਾ ਅੰਧ ਕਮਾਏ। ਜਾਂ ਭੱਜੀ ਤਾਂ ਠੀਕਰ ਹੋਵੇ ਕਾਢ ਕੜੀ ਨ ਜਾਏ। ਨਾਨਕ ਗੁਰ ਬਿਨ ਨਾਹਿ ਪਤ, ਪਤ ਬਿਨ ਪਾਰ ਨ ਪਾਏ। ਮਹੱਲਾ ਦੂਜਾ। ਦੇਂਦੇ ਥਾਵੋਂ ਦਿੱਤਾ ਚੰਗਾ ਮਨਮੁਖ ਐਸਾ ਜਾਣੀਐ। ਸੁਰਤ ਮਤ ਤਰਾਈ ਤਾਂ ਕੀ ਕਿਆ ਕਰ ਆਖ ਵਖਾਣੀ। ਅੰਤਰ ਬਹਿ ਕੇ ਕਰਮ ਕਮਾਵੇ ਸੋ ਚੌ ਕੁੰਡੀ ਜਾਣੀਐ। ਜੋ ਧਰਮ ਕਮਾਵੇ ਤੇ ਧਰਮ ਨਾਉ ਹੋਵੈ, ਪਾਪ ਕਮਾਣੇ ਪਾਪੀ ਜਾਣੀਐ। ਤੂੰ ਆਪੇ ਖੇਲ ਕਰੇ ਸਭ ਕਰਤੇ ਕਿਆ ਦੂਜਾ ਆਖ ਵਖਾਣੀਐ। ਜਿਚਰ ਤੇਰੀ ਜੋਤ ਤਿਚਰ ਜੋਤੀ ਵੇ ਤੂੰ ਬੋਲੇ ਬਿਨ ਜੋਤੀ ਕੋਈ ਕਿਛ ਕਰਿਓ ਦਿਖਾ ਸਿਆਣੀਐ। ਨਾਨਕ ਗੁਰਮੁਖ ਨਦਰੀ ਆਇਆ ਹਰ ਏਕੋ ਸੁਘੜ ਸੁਜਾਣੀਐ। ਪੌੜੀ। ਤੁਧ ਆਪੇ ਜਗਤ ਉਪਾਇ ਕੇ ਤੁਧ ਆਪੇ ਧੰਦੇ ਲਾਇਆ। ਮੋਹ ਠਗੌਲੀ ਪਾਏ ਕੈ ਤੁਧ ਆਪੋ ਜਗਤ ਖੁਆਇਆ। ਤਿਸਨਾਏ ਅੰਦਰ ਅਗਨ ਹੈ ਨ ਤਿਵ ਤੇ ਭੁਖਾ ਤਿਹਾਇਆ। ਸੰਸਾਰ ਸੰਸਾਰ ਹੈ ਮਰ ਜੰਮੇ ਆਇਆ ਜਾਇਆ। ਬਿਨ ਸਤਿਗੁਰ ਮੋਹ ਨ ਟੁੱਟੈ ਸਭ ਥਕੇ ਕਰਮ ਕਮਾਇਆ। ਗੁਰਮਤਿ ਨਾਮ ਧਿਆਈਏ ਸੁਖ ਰੱਜਾ ਜਾਂ ਤੁਧ ਪਾਇਆ।
ਕੋਲੇ ਉਧਾਰੇ ਆਪਣਾ ਤਨ ਜਣੇ ਦੀ ਮਾਇਆ, ਸੋਭਾ ਸੁਰਤ ਸੁਹਾਵਣੀ ਜਿਨ ਹਰ ਸੇਤੀ ਚਿਤ ਲਾਇਆ। ਸਲੋਕ ਮਹੱਲਾ ਦੂਜਾ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਮਹੱਲਾ ਦੂਜਾ। ਦਿਸੇ ਸੁਣੀਏ ਜਾਣੀਐ ਸਾਉ ਨ ਪਾਇਆ ਜਾਏ, ਰੋਹਲਾ ਟੁੰਡਾ ਅੰਧਲਾ ਕਿਉ ਗਲ ਲਗੇ ਤਾਏ। ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਨਾਨਕ ਹੀ ਸਿਆਣੀਐ ਇਉ ਕੰਤ ਮਲਾਵਾ ਹੋਏ। ਪੌੜੀ। ਸਦਾ ਸਦਾ ਤੂੰ ਏਕੈ ਤੁਧ ਦੂਜਾ ਖੇਲ ਰਚਾਇਆ, ਹਉਮੈ ਗਰਭ ਉਪਾਇ ਕੇ ਲੋਭ ਅੰਤਰ ਜਨਤਾ ਪਾਇਆ। ਜੋ ਭਾਵੇ ਤਿਉ ਰਖ ਤੂੰ ਸਭ ਕਰੇ ਤੇਰਾ ਕਰਾਇਆ, ਇਕ ਨਾ ਬਖਸ਼ੇ ਮੀਰ ਲਹਿ ਗੁਰਮਤੀ ਤੁਧ ਲਾਇਆ। ਇਕ ਖੜੇ ਕਰੇ ਤੇਰੀ ਚਾਕਰੀ ਬਿਨ ਨਾਵੇਂ ਹੋਰ ਨਾ ਭਾਇਆ, ਹੋਰ ਕਾਰ ਵਿਕਾਰ ਹੈ ਇਕ ਸੱਚੀ ਕਾਰੇ ਲਾਇਆ। ਪੁੱਤ ਕਲਤ ਕੁਟੰਬ ਹੈ ਇਕ ਲਿਪਤ ਰਹੇ ਜੋ ਤੁਧ ਪਾਇਆ। ਉਹ ਅੰਦਰੋਂ ਬਾਹਰੋਂ ਨਿਰਮਲੈ ਸੱਚੇ ਨਾਏ ਲੰਮਾ। ਸ਼ਲੋਕ ਮਹੱਲਾ ਤੀਜਾ। ਸੋਇਨੇ ਕੇ ਪਰਬ ਗੁਫਾ ਕਰੀ, ਕੈ ਪਾਣੀ ਪਿਆਲ ਕੈ ਵਿੱਚ ਧਰਤੀ ਕੈ ਆਕਾਸੀ ਉਰਦ ਰਹਾ ਸਿਰ ਪਾਰ। ਪੁਰ ਕਰ ਕਾਇਆ ਕੱਪੜ ਪਹਿਰਾ ਧੋਵਾ ਸਦਾ ਕਾਰ, ਬੱਗਾ ਰਤਾ ਪੀਹਲਾ ਕਾਲਾ ਬੇਦਾਂ ਕਰੀ ਪੁਕਾਰ। ਹੋਏ ਕੁਚੀਲ ਰਹਾ ਮਰ ਧਾਰੀ, ਦੁਰਮਤ ਮਤ ਵੇਕਾਰ। ਨਾ ਹਉ ਨਾ ਮੈਂ ਨਾ ਹਉ ਹੋਵਾ, ਨਾਨਕ ਸ਼ਬਦ ਵਿਚਾਰ। ਮਹੱਲਾ ਪਹਿਲਾ। ਵਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੈ, ਅੰਤਰ ਮੈਲ ਲਗੀ ਨਹੀਂ ਜਾਣੇ ਬਾਹਰੋਂ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਜਾਲੇ, ਵਤ ਪਰਾਈ ਆਪਣੀ ਕਰ ਜਾਣੇ। ਹਉਮੈ ਵੇਦੋ ਘਾਲੇ, ਨਾਨਕ ਗੁਰਮੁਖ ਹਉਮੈ ਟੁੱਟੈ ਤਾਂ ਹਰ ਹਰ ਨਾਮ ਤੇ ਆਵੇ। ਨਾਮ ਜਪੈ ਨਾਮੋ ਆਰਾਧੇ, ਨਾਮੈ ਸੁਖ ਸਮਾਵੇ। ਪੌੜੀ। ਕਾਇਆ ਹੰਸ ਜੋਗ ਮੇਲ ਮਿਲਾਇਆ, ਤਿਨਹੀ ਕੀਆ ਵਜੋਗ ਜਿਨ ਪਾਇਆ। ਮੂਰਖ ਭੋਗੇ ਭੋਗ ਦੁਖ ਸਬਾਇਆ, ਸੁਖੋਂ ਉਠੇ ਰੋਗ ਪਾਪ ਕਮਾਇਆ। ਹਰ ਕੋ ਸੋਗ ਵਿਜੋਗ ਪਾਇ ਕਪਾਇਆ, ਮੂਰਖ ਗਣਤ ਗਣਾਏ ਝਗੜਾ ਪਾਵ ਪਾਇਆ। ਸਤਿਗੁਰ ਹੱਥ ਨਬੇੜ ਝਗੜ ਚੁਕਾਇਆ, ਕਰਤਾ ਕਰੇ ਸੋਗ ਨਾ ਚਲੇ ਚਲਾਇਆ। ਸ਼ਲੋਕ ਮਹੱਲਾ ਪਹਿਲਾ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੋ ਸਮਝਾਵਣ ਜਾਏ। ਮੁਠਾ ਆਪ ਮੁਹਾਏ ਸਾਥੇ, ਨਾਨਕ ਐਸਾ ਆਗੂ ਜਾਪੇ। ਮਹੱਲਾ ਚੌਥਾ। ਜਿਹਦੇ ਅੰਦਰ ਸੱਚ ਹੈ ਸੋ ਸੱਚਾ ਨਾਮ ਮੁਖ ਸੱਚ ਲਾਏ। ਉਹ ਹਰ ਮਾਰਗ ਆਪ ਚੱਲਦਾ ਹੋਰਨਾਂ ਨੂੰ ਹਰ ਮਾਰਗ ਪਾਏ। ਜੇ ਅੱਗੇ ਤੀਰਥ ਹੋਏ ਤਾਂ ਮਲ ਲਹੇ ਛੱਪੜ ਨਾ ਤੇ ਸਗਵੀ ਮਰ ਲਾਏ। ਤੀਰਥ ਪੂਰਾ ਸਤਿਗੁਰੂ ਜੋ ਅੰਦਰ ਹਰ ਹਰ ਨਾਮ ਤੇ ਆਏ। ਉਹ ਆਪ ਛੁਟਾ ਕਟੰਬ ਸਿਉ ਦੇ ਹਰ ਹਰ ਨਾਮ ਸਭ ਸ੍ਰਿਸ਼ਟ ਛਡਾਏ। ਜਾਂ ਨਾਮ ਤੇ ਬਲਿਹਾਰਨੇ ਜੋ ਆਪ ਜਪੇ ਅਵਰਾਂ ਨਾਮ ਜਪਾਏ। ਪੌੜੀ। ਇਕ ਕੰਦ ਮੂਲ ਚੁਣ ਖਾਹੇ ਵਣ ਖੰਡ ਵਾਸਾ, ਇਕ ਭੰਗਵਾਂ ਵੇਸ ਕਰ ਫਿਰੇ ਜੋਗੀ ਸੰਨਿਆਸਾ। ਅੰਦਰ ਤਿਸਨਾ ਬਹੁਤ ਸਾਧਨ ਭੋਜਨ ਕੀਆ, ਬਿਰਥਾ ਜਨਮ ਗਵਾਏ, ਨਾ ਗਿਰਹੀ ਨਾ ਉਦਾਸਾ। ਜਮਕਾਲ ਸਿਰੋਂ ਨਾ ਉਤਰੇ ਤ੍ਰਿਬਿਦ ਮਨਸਾ। ਗੁਰਮਤਿ ਕਾਲ ਨ ਆਵੇ ਨੇੜੇ ਜਾਂ ਹੋਵੇ ਦਾਸਨ ਦਾਸਾ। ਸੱਚਾ ਸ਼ਬਦ ਸੱਚ ਮਨ ਕਰ ਹੀ ਮਾਹਿ ਉਦਾਸਾ। ਨਾਨਕ ਸਤਿਗੁਰ ਸੇਵਨ ਆਪਣਾ ਸੇ ਆਸਾ ਤੇ ਨਿਰਾਸਾ। ਸ਼ਲੋਕ ਮਹੱਲਾ ਪਹਿਲਾ। ਜੇ ਰਤ ਲੱਗੇ ਕਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ ਦਿਲ ਹੱਸੇ ਮੁਖ ਲੇਹੁ, ਅਵਰ ਦਵਾਜੇ ਦੁਨੀ ਕੈ ਝੂਠੇ ਅਮਲ ਕਰਿਓ। ਮਹੱਲਾ ਪਹਿਲਾ। ਜਾਂ ਹਉ ਨਾਹੀ ਤਾਂ ਕਿਆ ਆਖਾਂ, ਕਿਆ ਨਾਹੀ ਕਿਆ ਹੋਵਾ। ਕੀਤਾ ਕਰਨਾ ਕਹਿਆ ਕਥਨਾ, ਭਰਿਆ ਪਰ ਪਰਤੋਆ। ਆਪ ਨਾ ਬੁੱਝਾ ਲੋਕ ਬੁਝਾਈ, ਐਸਾ ਆਗੂ ਹੋਵਾ। ਨਾਨਕ ਅੰਧਾ ਹੋਏ ਕੇ ਦੱਸੇ ਰਾਹੀ, ਸਭ ਸੁਮਹਾਏ ਸਾਥਾਏ, ਅੱਗੇ ਗਿਆ ਮੋਹ ਮੋਹ ਪਾਏ, ਸੋ ਐਸਾ ਆਗੂ ਜਾ। ਪੌੜੀ ਮਹਾਰੁਤੀ ਸਭ ਤੂੰ ਕਰੀ ਮੂਰਤ ਵਿਚਾਰਾ, ਸੋ ਗਣਤੇ ਕਿਨ ਨ ਪਾਇਓ ਸੱਚੈ ਲਖੇ ਪਾਰਾ। ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਨਾ ਪੜੀਏ ਨਾ ਬੁਝਿਆ ਗੁਰਮਤਿ ਵਿਚਾਰਾ। ਗੁਰਮਤਿ ਨਾਮ ਧਨ ਖੱਟਿਆ ਭਗਤੀ ਪਰੇ ਭੰਡਾਰਾ। ਨਿਰਮਲ ਨਾਮ ਮੰਨਿਆ ਦਰ ਸੱਚੇ ਸਚਿਆਰਾ। ਜਿਹਦਾ ਜੀਉ ਪ੍ਰਾਣ ਹੈ ਅੰਤਰ ਜੋ ਤੇ ਪਾਉ। ਸੱਚਾ ਸਾਹ ਇੱਕ ਤੂੰ ਜਗਤ ਬਣਦਾ। ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸ਼ਰਮ ਸੁਨਤ ਸੀਲ ਰੋਜ਼ਾ, ਹੋ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ, ਤਸਬੀਹ ਸਾਤੇ ਪਾਵਸੀ, ਨਾਨਕ ਰਖੀ ਲਾਜ। ਮਹੱਲਾ ਪਹਿਲਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨ ਖਾਏ। ਗੱਲੀ ਪਿਸ਼ਤ ਨ ਜਾਈਏ ਛੁੱਟੇ ਸੱਚ ਕਮਾਏ, ਮਾਰਨ ਪਾਹੇ ਰਾਮ ਲਾ ਨ ਜਾਏ। ਨਾਨਕ ਗੱਲੀ ਕੂੜਈ ਕੂੜੋ ਪੱਲੇ ਪਾਏ। ਮਹੱਲਾ ਪਹਿਲਾ। ਪੰਜ ਨਵਾਜਾਂ ਵਖਤ ਪੰਜ, ਪੰਜਾ ਪੰਜੇ ਨਾਉ। ਪਹਿਲਾ ਸੱਚ ਹਲਾਲ ਦੁਏ, ਤੀਜਾ ਖੈਰ ਖੁਦਾਇ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ। ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਨਾਨਕ ਜੇ ਤੇ ਕੂੜਿਆਰ ਕੂੜੈ ਕੂੜੀ ਪਾਏ। ਪੌੜੀ ਇਕ ਰਤਨ ਪਦਾਰਥ ਵਣਜਦੇ ਕੱਚੇ ਦੇ ਵਪਾਰਾ। ਸਤਿਗੁਰੂ ਤੁਠੇ ਪਾਈਅਨ ਅੰਦਰ ਰਤਨ ਭੰਡਾਰਾ। ਵੇਣਾ ਗੁਰ ਕਿਨੇ ਨਾ ਲੱਦਿਆ ਅੰਧੇ ਪੌਂਕ ਮੂਏ ਕੂੜਿਆਰਾ। ਮਨਮੁਖ ਦੂਜੇ ਪਚ ਮੂਏ ਨਾ ਬੂਝੇ ਵਿਚਾਰਾ। ਇਕ ਬਾਝੋਂ ਦੂਜਾ ਕੋ ਨਹੀਂ ਕਿਸ ਅੱਗੇ ਕਰੇ ਪੁਕਾਰਾ। ਇਕ ਨਿਰਧਨ ਸਦਾ ਭੌਂਕਦੇ ਇਕ ਨਾ ਪਰੇ ਤੁਜਾਰਾ। ਬਿਨ ਨਾਮੇ ਹੋਰ ਧਨ ਨਾਹੀ ਹੋਰ ਵਿਕਿਆ ਸਭ ਸਾਰਾ।
ਨਾਨਕ ਆਪ ਕਰਾਏ ਕਰੇ ਆਪ, ਹੁਕਮ ਸਵਾਰਨ ਹਾਰਾ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਅਵਲ ਔਲ ਦੀਨ ਕਰ ਮਿੱਠਾ, ਮੁਸ਼ਕਲ ਮਾਨਾ ਮਾਲ ਮੁਸਾਵੇ। ਹੋਏ ਮੁਸਲਮ ਦੀਨ ਮਹਾਣੇ, ਮਰਨ ਜੀਵਨ ਕਾ ਪਰਮ ਚੁਕਾਵੇ। ਰੱਬ ਕੀ ਰਜ਼ਾਏ ਮੰਨੈ ਸਿਰ ਉਪਰ, ਕਰਤਾ ਮੰਨੇ ਆਪ ਗੁਆਵੇ। ਕਹੋ ਨਾਨਕ ਸਰਬ ਜੀਆਂ ਮੇਰਮਤ ਹੋਈ ਤਾਂ ਮੁਸਲਮਾਨ ਕਹਾਵੇ। ਮਹੱਲਾ ਚੌਥਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ, ਤਜ ਮਾਇਆ ਅਹੰਕਾਰ ਚੁਕਾਵੈ। ਤਜ ਕਾਮ ਕਾਮਨੀ ਮੋਹ ਤਜੇ, ਤਜ ਅੰਜਨ ਮਾਹਿ ਨਿਰੰਜਨ ਪਾਵੈ। ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੈ। ਨਾਨਕ ਸਾਚਾ ਮਨ ਵਸੇ, ਸਾਚ ਸ਼ਬਦ ਹਰ ਨਾਮ ਸਮਾਇ। ਪੌੜੀ। ਰਾਜੇ ਰਹਿ ਸਕਦਾਰ ਕੋਈ ਨ ਰਸਿਓ, ਹਟ ਪਟਣ ਬਾਜ਼ਾਰ ਹੁਕਮੀ ਢਹਿਸਿਓ। ਪੱਕੈ ਬੰਕ ਦਵਾਰ ਮੂਰਖ ਜਾਣੇ ਆਪਣੇ, ਦਰਬ ਭਰੇ ਭੰਡਾਰੀ ਤੇ ਇੱਕ ਕਣੈ। ਤਾਜੇ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਕ ਕਾਰਬਾਰ ਕਿਥੇ ਸੇ ਆਪਣੇ। ਤੰਬੂ ਪਲੰਗ ਨਵਾਰ ਸਰਾਇਚੇ ਲਾਲ ਤੇ, ਨਾਨਕ ਸੱਚ ਦਾਤਾਰ ਸਨਾਖਤ ਕੁਦਰਤੀ। ਸ਼ਲੋਕ ਮਹੱਲਾ ਪਹਿਲਾ। ਨਦੀਆਂ ਹੋਵੇ ਤੇਣਵਾ, ਸੋਮਾ ਹੋਵੇ ਦੁੱਧ ਘੀਓ। ਸਗਲੇ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੇ ਨਿਤ ਜੀਉ। ਪਰਬਤ ਸੋਇਨਾ ਰੂਪਾ ਹੋਵੇ, ਹੀਰੇ ਲਾਲ ਜੜਾਓ। ਵੀ ਤੂੰ ਹੈ ਸਲਾਹਿਣਾ ਆਖਣ ਲਈ ਨ ਚਾਉ। ਮਹੱਲਾ ਪਹਿਲਾ। ਪਾਰ ਅਠਾਰਾਂ ਮੇਵਾ ਹੋਵੇ, ਗਰੜਾ ਹੋਏ ਸੋ ਆਓ। ਚੰਦ ਸੂਰਜ ਦੋਇ ਫਿਰਦੇ ਰਖੀਐ, ਨਿਹਚਲ ਹੋਵੇ ਥਾਉ। ਵੀ ਤੂੰ ਹੈ ਸਲਾਹਣਾ ਆਖਣ ਲਈ ਨ ਚਾਉ। ਮਹੱਲਾ ਪਹਿਲਾ। ਜੇ ਦੇਹੁ ਦੁਖ ਲਾਈਐ, ਪਾਪ ਗਰੋਹ ਦੁਇ ਰਾਹ। ਰਤ ਪੀਣੇ ਰਾਜੇ ਸਿਰੇ ਉੱਪਰ ਰਖੀਐ, ਏਵੇ ਜਾਪੇ ਪਾਉ। ਪੀ ਤੂੰ ਸਲਾਹਣਾ ਆਖਣ ਲਈ ਨ ਚਾਉ। ਮਹੱਲਾ ਪਹਿਲਾ। ਅੱਗੀ ਪਾਲਾ ਕੱਪੜ ਹੋਵੇ, ਖਾਣਾ ਹੋਵੇ ਵਾਓ। ਸੁਰਗੇ ਦੀਆਂ ਮੋਹਣੀਆਂ ਇਸਤਰੀਆਂ ਹੋਵਣ, ਨਾਨਕ ਸਭੋ ਜਾਓ। ਪੀ ਤੂੰ ਸਲਾਣਾ ਆਖਣ ਲਏ ਨ ਚਾਉ। ਪਵੜੀ ਬਦ ਫੈਲੀ ਗੈ ਬਾਨਾ, ਕਸਮ ਨ ਜਾਣੀ। ਸੋ ਕਹੀਏ ਦੀਵਾਨਾ ਆਪ ਨਾ ਪਛਾਣੀ। ਕਲੇ ਬੁਰੀ ਸੰਸਾਰ ਵਾਦੇ ਖਪੀਐ, ਵਿਣ ਨਾਮੇ ਵੇਕਾਰ ਪਰਮੇ ਪਚੀਏ। ਰਾਹ ਦੋਵੇਂ ਇੱਕ ਜਾਣੇ, ਸੋਈ ਸਿਜਸੀ ਕੁਫਰ ਹੋਆ ਕੁਫਰਾਣੇ। ਪਿਆ ਦਜਸੀ ਸਭ ਦੁਨੀਆ ਸੁਬਹਾਨ ਸੱਚ ਸਮਾਈਏ। ਸਜੈ ਦਰ ਦੀਵਾਨ ਆਪ ਗਵਾਈਏ। ਮਹੱਲਾ ਪਹਿਲਾ ਸ਼ਲੋਕ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਹੇ। ਜੇ ਜੀਵੇ ਪਤ ਲਖੀ ਜਾਏ, ਸਭ ਹਰਾਮ ਜੇ ਤਾਂ ਕਿਛ ਖਾਏ। ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੇ ਨੰਗ। ਨਾਨਕ ਠੱਗਿਆ ਮੁੱਠਾ ਜਾਏ, ਬਿਨ ਨਾਵੇਂ ਪਤ ਗਿਆ ਗਵਾਏ।
ਮਹੱਲਾ ਪਹਿਲਾ। ਕਿਆ ਖਾਧੇ ਕਿਆ ਪੈਦਾ ਹੋਏ, ਜਾਂ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੇ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਵ ਖਵਾਸੀ, ਆਵੇ ਮੈਲੀ ਵਾ। ਨਾਨਕ ਸੱਚੇ ਨਾਮਣ ਸਭੇ ਟੋਲ ਵਿਨਾਸ਼। ਪਵੜੇ ਜਾਤੀ ਦੇ ਕੈ ਹੱਥ ਸੱਚ ਪਰਖੀਏ, ਮੋਹਰਾ ਹੋਵੇ ਹੱਥ ਮਰੀਏ ਚਖੀਐ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਹੁਕਮ ਮੰਨੇ ਸਰਦਾਰ ਦਰ ਦੀ ਬਾਣੀਐ। ਫੁਰਮਾਨੀ ਹੈ ਕਾਰ ਖਸਮ ਪਠਾਇਆ, ਤਬਲ ਬਾਜ ਵਿਚਾਰ ਸ਼ਬਦ ਸੁਣਾਇਆ। ਇਕ ਹੋਏ ਸਵਾਰ ਇਕ ਨਾ ਸਾਖਤੀ, ਇਕ ਨਾ ਬੱਧੇ ਪਾਰ, ਇਕ ਨਾ ਤਾਕਤੀ। ਸ਼ਲੋਕ ਮਹੱਲਾ ਪਹਿਲਾ। ਜਾਂ ਪੱਕਾ ਤਾਂ ਕਟਿਆ ਰਹੀ ਸੁ ਪੱਲਰ ਵਾੜ, ਸਣ ਕਿਸਾਰਾ ਚਿੱਥਿਆ ਕਣ ਲਿਆ ਤਨ ਝਾੜ। ਦੋਇ ਪੁੜ ਚੱਕੀ ਜੋੜ ਕੇ ਪੀਸਣਾ ਬੈਠ ਜੋ ਦਰ ਰਹੀ ਸੁਬਰੇ। ਨਾਨਕ ਅਜਬ ਡਿਠ। ਮਹੱਲਾ ਪਹਿਲਾ। ਵੇਖ ਜੇ ਮਿੱਠਾ ਕਟਿਆ ਕੱਟ ਕੁੱਟ ਬੱਧਾ ਪਾਏ, ਖੁੰਡਾਂ ਅੰਦਰ ਰਾਖੇ ਦੇਣ ਸੋ ਮਾਲ ਸਜਾਏ। ਰਾਸ ਕਾ ਟੱਟਰ ਪਾਈਏ ਤੱਪੈ ਤੇ ਵਰਲਾਏ, ਪੀਸੋ ਭੋਗ ਸਮਾਲੀਏ ਦਿੱਤੇ ਅਗ ਜਲਾਏ। ਨਾਨਕ ਮਿੱਠੇ ਪਤਰੀਏ ਵੇਖੋ ਲੋਕਾਂ ਆਏ। ਪਵੜੀ ਇਕ ਨਾ ਮਰਨ ਚਿਤ ਆਸ ਘਨੇਰਿਆਂ, ਮਰ ਮਰ ਜੰਮੇ ਨਿਤ ਕਿਸੇ ਨਾ ਫੇਰਿਆ। ਆਪਣੇ ਮਨ ਚਿੱਤ ਕਹਿਣ ਚੰਗੇਰਿਆਂ, ਜਮਰਾਜੇ ਨਿਤ ਨਿਤ ਮਨ ਮੁਖ ਹੇਰਿਆ। ਮਨ ਮੁਖ ਲੂਣ ਹਰਾਮ ਕਿਆ ਨਾ ਜਾਣਿਆ, ਬੱਧੇ ਕਰਨ ਸਲਾਮ ਖਸਮ ਨਾ ਭਾਣਿਆ। ਸੱਚ ਮਲੇ ਮੁਖ ਨਾਮ ਸਾਹਿਬ ਭਾਵਸੀ, ਕਰਸਨ ਤਖਤ ਸਲਾਮ ਲਿਖਿਆ ਪਾਵਸੀ। ਮਹੱਲਾ ਪਹਿਲਾ। ਸ਼ਲੋਕ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ, ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰਵਾਸ। ਕੁੱਤੇ ਚੰਦਨ ਲਾਈਏ ਪੀਸੋ ਕੁੱਤੀ ਧਾਤ, ਬੋਲਾ ਜਿਸ ਮਜਾਈਏ ਪੜੀਏ ਸਿਮਰਤ ਪਾਠ। ਅੰਧਾ ਚਾਨਣ ਰਖੀਏ ਦੀਵੇ ਬਲੇ ਪਚਾਸ, ਚੌਣੇ ਸੋਇ ਨਾ ਪਾਈਐ ਚੁਣ ਚੁਣ ਖਾਵੈ ਘਾਸ। ਲੋਹਾ ਮਾਰਨ ਪਾਈਏ ਤੈ ਨ ਹੋਏ ਕਪਾਸ। ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼। ਮਹੱਲਾ ਪਹਿਲਾ। ਕਹਿਆ ਕੰਚਨ ਟੁੱਟੇ ਸਾਰ, ਅਗਨੀ ਗੰਢ ਪਾਏ ਲੋਹਾਰ। ਗੋਰੀ ਸੇਤੀ ਟੁੱਟੇ ਪਧਾਰ, ਪੁੱਤੀ ਗੰਢ ਪਵੇ ਸੰਸਾਰ। ਰਾਜਾ ਮੰਗੇ ਤੇਤੇ ਗੰਢ ਪਾਏ, ਭੁੱਖਿਆਂ ਗੰਢ ਪਵੇ ਜਾਂ ਖਾਏ। ਕਾਲਾ ਗੰਢ ਨਦੀਆਂ ਮੈਂ ਝੂਲ, ਗੰਢ ਪ੍ਰੀਤੀ ਮਿੱਠੇ ਬੋਲ। ਵੇਦਾਂ ਗੰਢ ਬੋਲੇ ਸਭ ਕੋਏ, ਮੋਇਆ ਗੰਢ ਨੇਕੀ ਸਤ ਹੋਏ। ਏਤ ਗੰਢ ਵਰਤੇ ਸੰਸਾਰ, ਮੂਰਖ ਗੰਢ ਪਵੈ ਮੋਹ ਮਾਰ। ਨਾਨਕ ਆਖੇ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਪੌੜੀ। ਆਪੇ ਗੁਰੂ ਸਾਰ ਕੀ ਆਪੇ ਕਰੇ ਵਿਚਾਰੇ, ਖੋਟੇ ਇਕ ਖਰੇ ਆਪੇ ਪਰਖਣਹਾਰ। ਖਰੇ ਖਜ਼ਾਨੇ ਪਾਈਐ ਖੋਟੇ ਸਤੀਏ ਬਾਹਰ ਵਾਰ। ਖੋਟੇ ਸੱਚੀ ਦਰਗਹਿ ਸੁੱਟੀਐ, ਕਿਸੇ ਆਗੇ ਕਰੇ ਪੁਕਾਰ। ਸਤਿਗੁਰ ਪਿਛੇ ਭਜ ਪਵੈ ਕਰਨੀ ਸਾਰ।
ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ, ਸੱਚੇ ਦਰਗਹਿ ਮੰਨੀਅਨ ਗੁਰ ਕੈ ਪ੍ਰੇਮ ਪਿਆਰ। ਗਣਤ ਨਾ ਦੀ ਕੋ ਕਿਆ ਕਰੇ ਜੋ ਆਪੇ ਬਖਸ਼ੇ ਕਰਤਾਰ। ਸ਼ਲੋਕ ਮਹੱਲਾ ਪਹਿਲਾ। ਹਮ ਜੇਰ ਜਿਵੇਂ ਦੁਨੀਆ ਪੀਰ ਮਸਾਇ ਕਾ ਰਾਇਆ, ਮੈਂ ਰਬਦ ਬਾਦਸ਼ਾਹ ਫਜੂ ਖੁਦਾ, ਏਕ ਤੂੰ ਹੀ ਏਕ ਤੂੰ ਹੀ। ਮਹੱਲਾ ਪਹਿਲਾ। ਨਾ ਦੇਵ ਦਾਨਵਾ ਨਰਾ ਨਾ ਸਿਰ ਸਾਧ ਕਾ ਤਰਾ, ਅਸ਼ਟ ਏਕ ਦਿਗਰ ਕੋਈ ਏਕ ਤੂੰ ਏਕ ਤੂੰ। ਮਹੱਲਾ ਪਹਿਲਾ। ਨਾ ਦਾਦੇ ਦਿਹਾਂ ਦਿਆਦ ਬਿਨਾ ਸ਼ਬਦ ਜੇਰ ਜਿਮਿਆ ਟੇਕ ਦਿਗਰ ਕੋਈ ਏਕ ਤੂੰ ਏਕ ਤੂੰ। ਮਹੱਲਾ ਪਹਿਲਾ। ਨਾ ਸੂਰ ਸਸ ਮੰਡਲੋ ਨਾ ਸ਼ਬਦ ਦੀਪ ਨਹਿ ਜਲੋ ਅਨ ਪਉ ਥਿਰ ਨਾ ਕੋਈ ਏਕ ਤੂੰ ਏਕ ਤੂੰ। ਮਹੱਲਾ ਪਹਿਲਾ। ਨਾ ਰਿਜ਼ਕ ਦਤ ਆਕ ਸੇ ਹਮਾਰਾ ਏਕ ਆਸ ਵਸੇ ਆਤੇਕ ਦਿਗਰ ਕੋਈ ਏਕ ਤੂੰ ਏਕ ਤੂੰ। ਮਹੱਲਾ ਪਹਿਲਾ। ਪਰੰਦੇ ਨਾ ਗਿਰਾਹ ਜਾਰ ਦਰਖਤ ਆਬ ਆਸ਼ਕਾਰ ਦਿਹੰਦ ਸੂਈ ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਨਾਨਕ ਲਾ ਲਿਖਿਆ ਕੋਈ ਮੇਟ ਨ ਸਾਕੇ ਕੋਈ ਕਲਾ ਧਰੈ ਹਿਰੇ ਸੋਈ ਏਕ ਤੁਈ ਏਕ ਤੁਈ। ਪੌੜੀ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ ਗੁਰਮਤਿ ਆਪ ਗਵਾਏ, ਸੱਚ ਪਛਾਣਿਆ ਸੱਚਾ ਤੇਰਾ ਦਰਬਾਰ। ਸ਼ਬਦ ਨਿਸ਼ਾਣਿਆ ਸੱਚਾ ਸੁਧ ਵਿਚਾਰ, ਸੱਚ ਸਮਾਣਿਆ ਮਨੁ ਸਦਾ ਕੂੜਿਆਰ ਭਰਮ ਭੁਲਾਣਿਆ। ਵਿਸ਼ਟਾ ਅੰਦਰ ਵਾਸ ਸਾਧ ਨ ਜਾਣਿਆ, ਬਿਨ ਨਾਮੇ ਦੁਖ ਪਾਏ ਆਵਣ ਜਾਣਿਆ। ਨਾਨਕ ਪਾਰਖ ਆਪ ਜਨ ਖੋਟਾ ਖਰਾ ਪਛਾਣਿਆ। ਸ਼ਲੋਕ ਮਹੱਲਾ ਪਹਿਲਾ। ਸੀਹਾਂ ਬਾਜਾਂ ਚਰਗਾ ਕੋਈ ਆਏ ਨਾ ਖਵਾਲੇ ਕਾ ਘਾਹ ਖਾਂ ਤਨਮਾ ਖਵਾਲੇ, ਚਲਾਏ ਰਾਹ ਨਦੀਆਂ ਵਿੱਚ ਬਿਦ ਖਾਲੇ, ਥੱਲੇ ਕਰੇ ਸਗਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆ। ਜੇਤੇ ਜੀ ਜੀਵੈ ਲੈ ਸਾਹ ਜਵਾਲੇ ਤਾਂ ਕਿ ਅਸਾਹ ਨਾਨਕ ਜਿਉ ਜਿਉ ਸੱਚੇ ਪਾਵੇ ਤਿਉ ਤਿਉ ਦੇ ਗਰਾ। ਮਹੱਲਾ ਪਹਿਲਾ। ਇਕ ਮਾਸ ਹਾਰੀ ਇਕ ਤ੍ਰਿਣ ਖਾਹੇ, ਇਕ ਨਾ ਛੱਤੀ ਹੀ ਅੰਮ੍ਰਿਤ ਪਾਏ, ਇਕ ਮਿੱਟੀਆਂ ਮੈਂ ਮਿੱਟੀਆਂ ਖਾਏ, ਇਕ ਪੌਣ ਸੁਮਾਰੀ ਪੌਣ ਸੁਮਾਰ, ਇਕ ਨਿਰੰਕਾਰੀ ਨਾਮ ਉਦਾਰ। ਜੀਵੇ ਦਾਤਾ ਮਰੇ ਨਾ ਕੋਏ, ਨਾਨਕ ਮੁਠੇ ਜਾਹੇ ਨਾਹੀ ਮਨ ਸੋਏ। ਪੌੜੀ। ਪੂਰੇ ਗੁਰ ਕੀ ਗਾਰ ਕਰਮ ਕਮਾਈਏ ਗੁਰਮਤੀ ਆਪ ਗਵਾਏ, ਨਾਮ ਧਿਆਈਏ ਦੂਜੇ ਕਾਰੇ ਲਗ ਜਨਮ ਗਵਾਈਏ, ਬਿਨ ਨਾਮੇ ਸਭ ਬੇਸ ਪੈਜੇ ਖਾਈਏ। ਸੱਚਾ ਸਭ ਸਲਾਹ ਸਤ ਸਮਾਈਐ, ਬਿਨ ਸਤਿਗੁਰ ਸੇਵੇ ਨਾਹਿ ਸੁਖ ਨਿਵਾਸ ਫਿਰ ਫਿਰ ਆਈਏ। ਦੁਨੀਆ ਖੋਟੀ ਰਾਹ ਕੂੜ ਕਮਾਏ, ਨਾਨਕ ਸੱਚ ਖਰਾ ਸਲਾਇ ਪਾਸੋਂ ਜਾਈਐ। ਸ਼ਲੋਕ ਮਹੱਲਾ ਪਹਿਲਾ। ਤੁਧ ਭਾਵੇ ਤਾਂ ਵਾਵੇਗਾ, ਤੁਧ ਭਾਵੇ ਜਰਨ ਆਵੇ, ਜਾਂ ਤੁਧ ਭਾਵੇ ਤਾਂ ਕਰੇ ਵਿਭੂਤਾ ਸਿੰਘੀ ਨਾਦ ਵਜਾਵੇ, ਜਾਂ ਤੁਧ ਭਾਵੇ ਤਾਂ ਪੜੇ ਕਤੇਬਾ ਮੁੱਲਾਂ ਸੇ ਕਹਾਵੇਂ, ਜਾਂ ਤੁਧ ਭਾਵੇ ਤਾਂ ਹੋਵੇ ਰਾਜੇ ਰਸ ਕਸ ਬਹੁਤ ਕਮਾਵੈ, ਜਾਂ ਤੁਧ ਪਾਵੈ ਤੇਗ ਵਗਾਵੇ ਸਿਰ ਮੁੰਡੀ ਕੱਟ ਜਾਵੇਂ, ਜਾਂ ਤੁਧ ਪਾਵੇ ਜਾਇ ਸੰਤਰ ਸੁਣ ਗੱਲਾਂ ਕਰ ਆਵੇਂ, ਜਾਂ ਤੁਧ ਪਾਵੈ ਨਾਇ ਰਚਾਵੈ, ਤੁਧ ਭਾਣੇ ਤੂੰ ਭਾਵਹਿ ਨਾਨਕ ਏਕ ਹੈ ਬੇਨੰਤੀ ਹੋਰ ਸਗਲੇ ਕੂੜ ਕਮਾਇ। ਮਹੱਲਾ ਪਹਿਲਾ।
ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗੇ ਚੰਗਾ ਹੋਈ ਜਾਂ ਤੂੰ ਸੱਚਾ ਸਭ ਕੋ ਸੱਚਾ, ਕੂੜਾ ਕੋਈ ਨਾ ਕੋਈ। ਆਖਣ ਵੇਖਣ ਬੋਲਣ ਚੱਲਣ ਜੀਵਨ ਮਰਨਾ ਤਾਤ ਹੁਕਮ ਸਾਥ ਹੁਕਮ ਰਖੇ ਨਾਨਕ ਸੱਚਾ। ਪੌੜੀ। ਸਤਿਗੁਰ ਸੇਵਨ ਸੰਗ ਪਰਮ ਚੁਕਾਈਐ, ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਏ, ਲਾਹਾ ਭਗਤ ਸੁਸਾਰ ਗੁਰੂ ਪਾਈਏ। ਮਨਮੁਖ ਕੂੜ ਗੁਬਾਰ ਕੂੜ ਕਮਾਈਐ। ਸੱਚੇ ਰਹਿ ਦਰਜਾਇ ਸੱਚ ਚਵਾਈਏ, ਸੱਚੇ ਅੰਦਰ ਮਹਿ ਸੱਚ ਬੁਲਾਈਏ। ਨਾਨਕ ਸੱਚਾ ਸਦਾ ਸਚਿਆਰ ਸੱਚ ਸਮਾਇ। ਸ਼ਲੋਕ ਮਹਲਾ ਪਹਿਲਾ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰਿਓ ਡਰਿਆ। ਕੋੜੇ ਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਹਉ ਪਾਲਵ ਕੁੰਨੀ ਹੋਈ ਆਧੇਰੇ ਰਾਹ ਨ ਕੋਈ। ਵਿੱਚ ਹਉਮੈ ਕਰ ਦੁਖ ਰੋਹੀ, ਕਉ ਨਾਨਕ ਇਨ ਬਿਦ ਗਤ ਹੋਈ। ਮਹੱਲਾ ਪਹਿਲਾ। ਕਲ ਕੀਰਤ ਪਰ ਚਾਨਣ ਸੰਸਾਰ, ਗੁਰਮੁਖ ਉਤਰੇ ਪਾਰ। ਜਿਸਨੋ ਨਦਰ ਕਈ ਸੋ ਤਿਸ ਦੇਵੈ ਨਾਨਕ ਨੂੰ ਰਤ ਸੁਲੇ। ਪੌੜੀ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਰਤਾ ਆਪ ਭੁੱਲੇ ਨ ਭੁੱਲੇ ਕਿਸੇ ਦਾ ਭੁਲਾਇਆ। ਭਗਤ ਆਪੇ ਮੇਲੇ ਜਿਨ ਸੱਚੋ ਸੱਚ ਕਮਾਇਆ। ਸੰਸਾਰੀ ਆਪ ਖੁਆਇਨ ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਚੱਲਣ ਸਾਰ ਨਾ ਜਾਣਨੀ ਕਾਮ ਕ੍ਰੋਧ ਵਿਸ ਵਧਾਇਆ। ਭਗਤ ਕਰਨ ਹਰ ਚਾਕਰੀ ਜਿਨੀ ਅੰਦਰ ਨਾਮ ਧਿਆਇਆ। ਦਾਸਨ ਦਾਸ ਹੋਏ ਕੈ ਜਿਨੀ ਵਿੱਚੋਂ ਆਪ ਗਵਾਇਆ। ਉਹਨਾਂ ਖਸਮੇ ਕੇ ਦਰ ਮੁਖ ਉਜਲੇ ਸੱਚੇ ਸੋ ਸੋਇਆ। ਸ਼ਲੋਕ ਮਹੱਲਾ ਪਹਿਲਾ। ਸਬਾਹੀ ਸਲਾਹ ਜਿਨੀ ਤੈ ਇਕ ਮਨ, ਸੇਈ ਪੂਰੇ ਸਾ ਵਕਤ ਉਪਰ ਲੜ ਮੂਏ। ਦੂਜੇ ਬਹੁਤੇ ਰਾਮ ਮਨ ਕੀ ਮਤੀ ਖਿੰਨੀਆਂ। ਬਹੁਤ ਪਏ ਅਸਗਾਹ ਗੋਤੇ ਖਾਏ ਨਾ ਨਿਕਲੇ। ਤੀਜੇ ਮੋਗਰਾ ਭੁਖ ਤੇ ਕਾਂ ਦੋਇ ਭੌਕੀਆਂ ਖਾਧਾ ਹੋਇ ਸੁਆਪੀ ਖਾਣੇ ਸੋ ਦੋਸਤੀ। ਚੌਥੀ ਆਈ ਊਂਘ ਅੱਖੀ ਮੀਟ ਪੁਆਰ ਗਿਆ ਪੀ ਉਠ ਰਚਨ ਵਾਸ ਸਹਿ ਵਰਿਆਂ ਕੀ ਭਿੜ ਬੱਧੀ। ਸਭੇ ਵੇਲਾ ਵਕਤ ਸਭ ਜੇ ਅੱਠੀ ਪਉ ਹੋਏ। ਨਾਨਕ ਸਾਹਿਬ ਨਾਨਕ ਸਾਹਿਬ ਮਨ ਵਸੇ ਸੱਚਾ ਨਾਵਣ ਹੋਏ। ਸੇਈ ਪੂਰੇ ਸਾਜਨੀ ਪੂਰਾ ਪਾਇਆ ਠੀਵੇ ਪ੍ਰਵਾਹ। ਰਹਿਣ ਏਕਤੇ ਰੰਗ ਦਰਸ਼ਨ ਰੂਪ ਅਥਾਹ ਵਿਰਲੇ ਪਾਈਏ। ਕਰਮ ਪੂਰੇ ਪੂਰਾ ਗੁਰੂ ਪੂਰਾ ਜਾਂ ਕਾ ਬੋਲ। ਨਾਨਕ ਪੂਰਾ ਜੇ ਕਰੇ ਘਟੇ ਨਾਹੀ ਤੋਲ। ਪੌੜੀ। ਜਾਂ ਤੂੰ ਤਾਂ ਕਿਆ ਹੋਰ ਮੈਂ ਸੱਚ ਸੁਣਾਈਐ। ਮੁਠੀ ਤੰਦੇ ਚੋਰ ਮਹਿਰ ਨਾ ਪਾਈਏ, ਇਨ ਪੂਰੇ ਗੁਰ ਪਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨੂੰ ਪੈਸਾ ਲਿਆ।